ਜ਼ਿਲ੍ਹਾ ਤਰਨਤਾਰਨ ਤੋਂ ਵੱਡੀ ਖਬਰ ਆਈ ਸਾਹਮਣੇ। ਏਐਸਆਈ ਲਖਵਿੰਦਰ ਸਿੰਘ ਗਰੀਨ ਐਵਿਨਿਓ ਤਰਨਤਾਰਨ ਦਾ ਰਹਿਣ ਵਾਲਾ ਸੀ। ਸਰੀਰਕ ਪਰੇਸ਼ਾਨੀ ਕਾਰਨ ਡਿਪਰੈਸ਼ਨ ਵਿੱਚ ਰਹਿੰਦਾ ਸੀ। ਅੱਜ ਸਵੇਰ ਟਾਈਮ ਦਵਾਈ ਲੈਣ ਲਈ ਕੱਕਾ ਕੰਡਿਆਲੇ ਜਾ ਰਿਹਾ ਸੀ। ਗਹਿਰੀ ਧੁੰਦ ਕਾਰਨ ਟ੍ਰੇਨ ਨਾਲ ਟਕਰਾ ਗਿਆ ਤੇ ਮੌਕੇ ਤੇ ਹੀ ਮੌਤ ਹੋ ਗਈ। ਪੁਲਿਸ ਵੱਲੋਂ ਮ੍ਰਿਤਕ ਪੁਲਿਸ ਮੁਲਾਜ਼ਮ ਦੀ ਲਾਸ਼ ਨੂੰ ਪੋਸਟਮਾਰਟਮ ਲਈ ਹਸਪਤਾਲ ਵਿੱਚ ਭੇਜ ਦਿੱਤਾ ਗਿਆ ਹੈ। ਤਰਨਤਾਰਨ ਤੋਂ ਸੋਨੂੰ ਫਤਿਆਬਾਦ ਦੀ ਵਿਸ਼ੇਸ਼ ਰਿਪੋਰਟ।
ਕੀ ਨਾਮ ਆਪਣਾ?
ਕਰਨਜੀਤ।
ਅੱਛਾ, ਕੀ ਗੱਲਬਾਤ ਹੋਈ ਡੈਡੀ ਤੁਹਾਡੇ ਨਾਲ?
ਸੈਰ ਕਰਨ ਗਏ ਸੀ।
ਕੀ ਨਾਮ ਉਹਨਾਂ ਦਾ ਭਾਜੀ ਦਾ?
ਲਖਵਿੰਦਰ ਸਿੰਘ ਜੀ।
ਤੇ ਕਿੱਥੇ ਡਿਊਟੀ ਕਰਦੇ?
ਕਿਊ ਆਰ ਟੀ ਤਰਨਤਾਰਨ।
ਕਿੱਥੇ ਗੱਲ ਕੀ ਗੱਲਬਾਤ ਹੋਈ, ਕਿੱਥੇ ਹੋਈ?
ਸੈਰ ਕਰਨ ਗਏ ਸੀ ਘਰੋਂ ਜੀ।
ਅੱਛਾ ਜੀ।
ਦਵਾਈ ਲੈਣ ਗਏ ਸੀ ਬਾਅਦ ਚੋਂ।
ਕਿਹੜੀ ਜਗ੍ਹਾ ਸੀ?
ਕੱਕਾ ਕੰਡਿਆਲਾ।
ਅੱਛਾ ਜੀ।
ਕਿਸ ਤਰ੍ਹਾਂ ਕਹਾਣੀ ਐਕਸੀਡੈਂਟ ਕੀ ਹੈ?
ਪਤਾ ਨਹੀਂ ਲੱਗਾ ਉਹਨਾਂ ਨੂੰ ਟ੍ਰੇਨ ਦਾ।
ਟ੍ਰੇਨ ਨਾਲ?
ਟ੍ਰੇਨ ਦਾ ਪਤਾ ਨਹੀਂ ਲੱਗਾ।
ਇੱਕ ਸਰ, ਕੀ ਵਾਕਿਆ ਹੋਇਆ ਸਰ, ਕਿ ਐਸਆਈ ਦੀ ਡੈਥ ਹੋ ਗਈ ਹੈ, ਕੀ ਗੱਲਬਾਤ ਹੋਈ ਹੈ ਜੀ?
ਇਹ ਪਿੰਡ ਕੱਕਾ ਕੰਡੇ ਵਾਲਾ ਬਾ ਫਾਟਕ ਹੈਗਾ ਸੀ ਪੱਚੀ। ਇਹ ਰੇਲਵੇ ਲਾਈਨਾਂ ਜਾਂਦੀਆਂ ਅੰਮ੍ਰਿਤਸਰ ਤੋਂ ਖੇਮਕਰਨ ਨੂੰ। ਸਵੇਰੇ ਸੱਤ ਪੰਜਾਹ ਤੇ ਗੱਡੀ ਰੇਲਵੇ ਸਟੇਸ਼ਨ ਤਰਨਤਾਰਨ ਤੋਂ ਨਿਕਲੀ ਹੈ। ਇਹ ਇਹ ਸਾਡੇ ਪੰਜਾਬ ਪੁਲਿਸ ਦਾ ਏਐਸਆਈ ਲਖਵਿੰਦਰ ਸਿੰਘ ਸੀ, ਜਿਹਦੀ ਡਿਊਟੀ ਕੇ ਯੂ ਆਰ ਟੀ ਤਰਨਤਾਰਨ ਲੱਗੀ ਸੀ, ਜੋ ਕੁਝ ਦਵਾਈ ਖਾਂਦਾ, ਸਰੀਰਕ ਜਿਸਮਾਨੀ ਤੌਰ ਤੇ ਠੀਕ ਨਹੀਂ, ਜੋ ਅਪਸੈਟ ਰਹਿਣ ਕਰਕੇ ਆਪਣੇ ਮਕਾਨ ਗਰੀਬ ਤੋਂ ਪੈਦਲ ਦਵਾਈ ਲੈਣ ਲਈ ਜਿਹੜਾ ਕੱਕੇ ਕੰਡੇ ਵਾਲੇ ਜਾ ਰਿਹਾ ਸੀ। ਜਦੋਂ ਉਧਰੋਂ ਗੇਟ ਬੰਦ ਹੋਇਆ ਸੀ ਤੇ ਰੇ ਰੇਲ ਗੱਡੀ ਆ ਰਹੀ ਸੀ। ਇਹ ਅਚਾਨਕ ਸਵੇਰੇ ਸਮਾਂ ਧੁ- ਧੁੰਦ ਦਾ ਹੋਣ ਕਰਕੇ ਤੇ ਠੰਡ ਹੋਣ ਕਰਕੇ ਰੇਲ ਗੱਡੀ ਨਾਲ ਟਕਰਾ ਗਿਆ, ਜਿਸ ਕਾਰਨ ਇਹਦੀ ਜਿਹੜੀ ਮੌਕੇ ਤੇ ਮੌਤ ਹੋ ਗਈ, ਜਿਹਦੀ ਇੱਕ ਸੌ ਚੁਰਾਨਵੇਂ ਬੀ ਐਨ ਐਸ ਐਸ ਤਹਿਤ ਕਾਰਵਾਈ ਜਿਹੜੀ ਅਮਲ ਵਿੱਚ ਲਿਆਂਦੀ ਗਈ। ਹੁਣ ਤਰਨਤਾਰਨ ਸਿਵਲ ਹਸਪਤਾਲ ਦੇ ਵਿੱਚ ਪੋਸਟਮਾਰਟਮ ਕਰਵਾਇਆ ਜਾ ਰਿਹਾ ਹੈ। ਵਾਰਸਨ ਮੌਕੇ ਤੇ ਆ ਗਏ ਆ ਚੁੱਕੇ ਹਨ। ਸਾਡੇ ਪੰਜਾਬ ਪੁਲਿਸ ਲਈ ਇਹ ਥਾਣੇਦਾਰ ਦਾ ਦੁਨੀਆ ਤੋਂ ਚਲੇ ਜਾਣਾ ਬੜਾ ਕੁਦਰਤੀ ਭਾਣਾ ਹੈ, ਜਿਹਨੂੰ ਅਸੀਂ ਵੀ ਸੋਗ ਵਜੋਂ ਸਿਰ ਮੱਥੇ ਪ੍ਰਵਾਨ ਕਰਦੇ ਹਾਂ। Thank you, okay, Sat Sri Akal.